ਸਿੰਘ ਸਾਹਿਬ, ਸੇਵਾ ਕਰਨ ਆਏ ਹੋ, ਕਿ ਪਹਿਲੀ ਵਾਰ ਵੇਖਿਆ ਕਿ ਜਥੇਦਾਰ ਸਾਹਿਬ ਵੀ ਸੇਵਾ ਕਰਦੇ ਨੇ ਜੀ?
ਵੇਖੋ ਜੀ, ਅਸਲ 'ਚ ਜਥੇਦਾਰ ਨੇ ਕਰਨੀ ਸੇਵਾ ਹੁੰਦੀ, ਪਰ ਸੇਵਾ ਦੇ ਕਈ ਰੂਪ ਹੁੰਦੇ ਆ। ਉਹਨਾਂ ਰੂਪਾਂ ਦੇ ਵਿੱਚੋਂ ਇੱਕ ਹੱਥੀਂ ਸੇਵਾ ਵਾ, ਆਪਾਂ ਜੋੜਿਆਂ ਦੀ ਸੇਵਾ ਕਰੀਏ ਜਾਂ ਪ੍ਰਸ਼ਾਦਿਆਂ ਦੀ ਸੇਵਾ ਕਰੀਏ ਜਾਂ ਬਰਤਨ ਮਾਂਜਣ ਦੀ ਸੇਵਾ ਕਰੀਏ। ਸਾਨੂੰ ਤੇ ਕਿਹਾ ਗਿਆ, ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਸੇਵਾ ਤੋਂ ਬਿਨਾਂ ਹੱਥਾਂ ਪੈਰਾਂ ਨੂੰ ਪਾਤਸ਼ਾਹ ਕਹਿੰਦੇ ਧ੍ਰਿਗ ਵਾ। ਸੇਵਾ ਤੇ ਸਿਮਰਨ ਸਿੱਖ ਦੇ ਜੀਵਨ ਦੇ ਦੋ ਅਹਿਮ ਅੰਗ ਆ। ਸਾਡੇ ਸਾਰਿਆਂ ਨੂੰ ਹੀ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰਾਂ 'ਚ ਸੇਵਾ ਕਰਨੀ ਚਾਹੀਦੀ ਆ। ਜਿਵੇਂ ਜਿਵੇਂ ਸੇਵਾ ਕਰਾਂਗੇ, ਸਾਡੇ 'ਚ ਨਿਰਮਾਣਤਾ ਆਊਗੀ ਤੇ ਨਿਰਮਾਣਤਾ ਆਊਗੀ ਤੇ ਅਸੀਂ ਗੁਰੂ ਨਾਲ ਜੁੜਾਂਗੇ। ਇਸ ਕਰਕੇ ਮੇਰਾ ਇੱਕ ਰੂਟੀਨ ਆ ਇਹ। ਮੈਂ ਪਹਿਲਾਂ ਵੀ ਜਿੱਥੇ ਵੀ ਕਿਤੇ ਹੁੰਦਾ ਸੀ ਸੇਵਾ ਕਰਦੇ ਸੀ। ਮੈਂ ਮੰਜੀ ਸਾਹਿਬ ਕਥਾ ਕਰਨ ਆਉਂਦਾ ਸੀ ਤੇ ਉਹ ਸ਼ਾਮ ਨੂੰ ਮੈਂ ਸੇਵਾ ਜ਼ਰੂਰ ਕਰਦਾ ਸੀ ਗੁਰੂ ਦੀ ਬਖਸ਼ਿਸ਼ ਸਦਕਾ। ਉਹ ਰੂਟੀਨ ਦੇ ਵਿੱਚ ਹੀ ਆ, ਕੋਈ ਉਚੇਚਾ ਨਹੀਂ ਆ। ਬਾਕੀ ਸੇਵਾ ਗੁਰੂ ਦੀ ਬਖਸ਼ਿਸ਼ ਨਾਲ ਹੁੰਦੀ ਆ। ਮੈਂ ਤੇ ਅਰਦਾਸ ਕਰੂੰਗਾ ਕਿ ਅਸੀਂ ਸਾਰੇ ਹੀ ਸੇਵਾ ਤੇ ਸਿਮਰਨ ਵਿੱਚ ਜੁਟੀਏ।
ਕਾਫੀ ਚੰਗਾ ਲੱਗਦਾ ਕਿ ਜਦੋਂ ਇਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਲੋਕਾਂ ਨੂੰ ਇੱਕ ਚੰਗਾ ਸੁਨੇਹਾ ਜਾ ਰਿਹਾ।
ਦੇਖੋ ਜੀ, ਚੰਗਾ ਸੁਨੇਹਾ ਹੀ ਜਾਣਾ ਚਾਹੀਦਾ। ਮੈਂ ਤੇ ਪੰਥ ਦਾ ਇੱਕ ਸੇਵਾਦਾਰ ਹਾਂ ਤੇ ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਤੇ ਚਾਹੁੰਦਾ ਵੀ ਇੱਕ ਤੇ ਅਸੀਂ ਸਾਰੇ ਗੁਰੂ ਦੇ ਨੇੜੇ ਆਈਏ, ਜਿਹੜੇ ਕੋਈ ਸਾਡੇ ਬੱਚੇ ਕਿਸੇ ਕਾਰਨ ਵੀ ਦੂਰ ਆ, ਪਤਿਤ ਆ, ਉਹ ਵੀ ਇੱਧਰ ਆਉਣ। ਅਸੀਂ ਵਾਸੀ ਅਨੰਦਪੁਰ ਸਾਹਿਬ ਦੇ ਹਾਂ, ਸਾਰੇ ਇੱਕ ਪਰਿਵਾਰ ਆ, ਇੱਕ ਪਰਿਵਾਰ ਵਾਂਗ ਰਹੀਏ, ਚੜ੍ਹਦੀ ਕਲਾ 'ਚ ਰਹੀਏ, ਇੱਕ ਦੂਜੇ ਦੇ ਦੁੱਖ ਸੁੱਖ 'ਚ ਵੀ ਸ਼ਾਮਲ ਹੋਈਏ। ਬਸ ਮੇਰੀ ਤੇ ਪਾਤਸ਼ਾਹ ਅੱਗੇ ਇਹੋ ਅਰਦਾਸ, ਅੱਜ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਆਏ ਆ।
ਬੜਾ ਵੱਡਾ ਸਥਾਨ ਹੈ ਬਾਬਾ ਜੀ, ਇੱਥੇ ਹਰ ਇਤਵਾਰ ਬਹੁਤ ਵੱਡਾ ਚੁਪਹਿਰਾ ਸਾਹਿਬ ਲੱਗਦਾ ਹੈ।
ਮੈਂ ਕਹਿੰਦਾ ਜੀ, ਇਹ ਜਿੱਥੇ ਵੀ ਕਿਤੇ ਗੁਰਸਥਾਨ ਨੇ ਅੰਮ੍ਰਿਤਸਰ ਤੋਂ ਬਾਹਰ ਵੀ, ਸੰਗਤਾਂ ਨੂੰ ਵੱਧ ਤੋਂ ਵੱਧ ਗੁਰਦੁਆਰਿਆਂ 'ਚ ਹਾਜ਼ਰੀ ਭਰਨੀ ਚਾਹੀਦੀ, ਸੇਵਾ ਤੇ ਸਿਮਰਨ ਕਰਨਾ ਚਾਹੀਦਾ। ਵਾਹਿਗੁਰੂ।
ਸੇਵਾ ਤੇ ਨਿਮਰਤਾ ਜਿਹੜਾ ਇੱਕ ਸੁਨੇਹਾ ਹੈ, ਉਹ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਜੀ।
ਸੇਵਾ ਨੇ ਹੀ ਨਿਮਰਤਾ ਪੈਦਾ ਕਰਨੀ ਆ।
ਅੱਛਾ ਜੀ।
ਜੇ ਮੰਨ ਲਓ ਕਿ ਇੱਥੇ ਇਹ ਉਹ ਦਰਬਾਰ ਆ ਸੱਚੇ ਪਾਤਸ਼ਾਹ ਦਾ, ਭਾਵੇਂ ਕੋਈ ਰੁਤਬੇ ਕਰਕੇ ਕਿੱਡਾ ਵੀ ਵੱਡਾ ਹੋਵੇ, ਪਰ ਜਦੋਂ ਉਹ ਗੁਰੂ ਦੇ ਘਰ ਦੇ ਵਿੱਚ ਆਉਂਦਾ, ਅਸੀਂ ਬਰਾਬਰ ਹੁੰਨੇ, ਸੰਗਤ ਹੋ ਜਾਂਦੀ ਆ ਉਹ। ਫੇਰ ਜਦੋਂ ਕੋਈ ਸੇਵਾ ਵੱਡੇ ਤੋਂ ਵੱਡੇ ਵੀ ਮੈਂ ਵੇਖਿਆ ਕਈ ਸੰਸਾਰਕ ਤੌਰ ਤੇ ਰੁਤਬੇ ਵਾਲੇ ਵੀ ਕਰਦੇ ਆ, ਉਹਦਾ ਕਾਰਨ ਇਹੋ ਹੁੰਦਾ ਕਿ ਸੇਵਾ ਨੇ ਸਾਨੂੰ ਅੰਦਰੋਂ ਨਿਰਮਲ ਕਰਨਾ, ਸਵੱਛ ਕਰਨਾ। ਤੋ ਸਾਡੇ ਗੁਰੂ ਸਾਹਿਬ ਆਪ ਸੇਵਾ ਕਰਦੇ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਵਾਰੀ ਪਿੱਪਲੀ ਸਾਹਿਬ ਗਏ, ਬਹੁਤ ਕਾਬਲ ਤੋਂ ਸੰਗਤ ਆਈ ਤੇ ਪਾਤਸ਼ਾਹ ਨੇ ਆਪ ਜਾ ਕੇ ਸੰਗਤ ਦੀ ਮੁੱਠਾ ਚਾਪੀ ਕੀਤੀ। ਜਦੋਂ ਸੰਗਤ ਇੱਥੇ ਆਈ ਤੇ ਉਹ ਹੈਰਾਨ ਰਹਿ ਗਈ ਵੀ ਇਹ ਤੇ ਗੁਰੂ ਸਾਹਿਬ ਨੇ ਜਿਹੜੀ ਸੇਵਾ ਕਰਦੇ। ਜਿਸ ਕੌਮ ਦਾ ਗੁਰੂ ਆਪ ਸੇਵਾ ਕਰਦਾ ਹੋਵੇ, ਉਹ ਕੌਮ ਕਿਉਂ ਨਾ ਸੇਵਾ ਕਰੇ? ਸਾਨੂੰ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਸੇਵਾ ਕਰਨ ਆਏ ਹੋ, ਕਿ ਪਹਿਲੀ ਵਾਰ ਵੇਖਿਆ ਕਿ ਜਥੇਦਾਰ ਸਾਹਿਬ ਵੀ ਸੇਵਾ ਕਰਦੇ ਨੇ ਜੀ?
ਵੇਖੋ ਜੀ, ਅਸਲ 'ਚ ਜਥੇਦਾਰ ਨੇ ਕਰਨੀ ਸੇਵਾ ਹੁੰਦੀ, ਪਰ ਸੇਵਾ ਦੇ ਕਈ ਰੂਪ ਹੁੰਦੇ ਆ। ਉਹਨਾਂ ਰੂਪਾਂ ਦੇ ਵਿੱਚੋਂ ਇੱਕ ਹੱਥੀਂ ਸੇਵਾ ਵਾ, ਆਪਾਂ ਜੋੜਿਆਂ ਦੀ ਸੇਵਾ ਕਰੀਏ ਜਾਂ ਪ੍ਰਸ਼ਾਦਿਆਂ ਦੀ ਸੇਵਾ ਕਰੀਏ ਜਾਂ ਬਰਤਨ ਮਾਂਜਣ ਦੀ ਸੇਵਾ ਕਰੀਏ। ਸਾਨੂੰ ਤੇ ਕਿਹਾ ਗਿਆ, ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਸੇਵਾ ਤੋਂ ਬਿਨਾਂ ਹੱਥਾਂ ਪੈਰਾਂ ਨੂੰ ਪਾਤਸ਼ਾਹ ਕਹਿੰਦੇ ਧ੍ਰਿਗ ਵਾ। ਸੇਵਾ ਤੇ ਸਿਮਰਨ ਸਿੱਖ ਦੇ ਜੀਵਨ ਦੇ ਦੋ ਅਹਿਮ ਅੰਗ ਆ। ਸਾਡੇ ਸਾਰਿਆਂ ਨੂੰ ਹੀ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰਾਂ 'ਚ ਸੇਵਾ ਕਰਨੀ ਚਾਹੀਦੀ ਆ। ਜਿਵੇਂ ਜਿਵੇਂ ਸੇਵਾ ਕਰਾਂਗੇ, ਸਾਡੇ 'ਚ ਨਿਰਮਾਣਤਾ ਆਊਗੀ ਤੇ ਨਿਰਮਾਣਤਾ ਆਊਗੀ ਤੇ ਅਸੀਂ ਗੁਰੂ ਨਾਲ ਜੁੜਾਂਗੇ। ਇਸ ਕਰਕੇ ਮੇਰਾ ਇੱਕ ਰੂਟੀਨ ਆ ਇਹ। ਮੈਂ ਪਹਿਲਾਂ ਵੀ ਜਿੱਥੇ ਵੀ ਕਿਤੇ ਹੁੰਦਾ ਸੀ, ਸੇਵਾ ਕਰਦੇ ਸੀ। ਮੈਂ ਮੰਜੀ ਸਾਹਿਬ ਕਥਾ ਕਰਨ ਆਉਂਦਾ ਸੀ ਤੇ ਉਹ ਸ਼ਾਮ ਨੂੰ ਮੈਂ ਸੇਵਾ ਜ਼ਰੂਰ ਕਰਦਾ ਸੀ ਗੁਰੂ ਦੀ ਬਖਸ਼ਿਸ਼ ਸਦਕਾ। ਉਹ ਰੂਟੀਨ ਦੇ ਵਿੱਚ ਹੀ ਆ, ਕੋਈ ਉਚੇਚਾ ਨਹੀਂ ਆ। ਬਾਕੀ ਸੇਵਾ ਗੁਰੂ ਦੀ ਬਖਸ਼ਿਸ਼ ਨਾਲ ਹੁੰਦੀ ਆ। ਮੈਂ ਤੇ ਅਰਦਾਸ ਕਰੂੰਗਾ ਕਿ ਅਸੀਂ ਸਾਰੇ ਹੀ ਸੇਵਾ ਤੇ ਸਿਮਰਨ ਵਿੱਚ ਜੁਟੀਏ।
ਕਾਫੀ ਚੰਗਾ ਲੱਗਦਾ ਕਿ ਜਦੋਂ ਇਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਲੋਕਾਂ ਨੂੰ ਇੱਕ ਚੰਗਾ ਸੁਨੇਹਾ ਜਾ ਰਿਹਾ।
ਦੇਖੋ ਜੀ, ਚੰਗਾ ਸੁਨੇਹਾ ਹੀ ਜਾਣਾ ਚਾਹੀਦਾ। ਮੈਂ ਤੇ ਪੰਥ ਦਾ ਇੱਕ ਸੇਵਾਦਾਰ ਹਾਂ ਤੇ ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਤੇ ਚਾਹੁੰਦਾ ਵੀ ਇੱਕ ਤੇ ਅਸੀਂ ਸਾਰੇ ਗੁਰੂ ਦੇ ਨੇੜੇ ਆਈਏ, ਜਿਹੜੇ ਕੋਈ ਸਾਡੇ ਬੱਚੇ ਕਿਸੇ ਕਾਰਨ ਵੀ ਦੂਰ ਆ, ਪਤਿਤ ਆ, ਉਹ ਵੀ ਇੱਧਰ ਆਉਣ। ਅਸੀਂ ਵਾਸੀ ਅਨੰਦਪੁਰ ਸਾਹਿਬ ਦੇ ਆ, ਸਾਰੇ ਇੱਕ ਪਰਿਵਾਰ ਆ, ਇੱਕ ਪਰਿਵਾਰ ਵਾਂਗ ਰਹੀਏ, ਚੜ੍ਹਦੀ ਕਲਾ 'ਚ ਰਹੀਏ, ਇੱਕ ਦੂਜੇ ਦੇ ਦੁੱਖ ਸੁੱਖ 'ਚ ਵੀ ਸ਼ਾਮਲ ਹੋਈਏ। ਬਸ ਮੇਰੀ ਤੇ ਪਾਤਸ਼ਾਹ ਅੱਗੇ ਇਹੋ ਅਰਦਾਸ, ਅੱਜ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਆਏ ਆ।
ਬੜਾ ਵੱਡਾ ਸਥਾਨ ਹੈ ਬਾਬਾ ਜੀ, ਇੱਥੇ ਹਰ ਇਤਵਾਰ ਬਹੁਤ ਵੱਡਾ ਚੁਪਹਿਰਾ ਸਾਹਿਬ ਲੱਗਦਾ ਹੈ।
ਮੈਂ ਕਹਿੰਦਾ ਜੀ, ਇਹ ਜਿੱਥੇ ਵੀ ਕਿਤੇ ਗੁਰਸਥਾਨ ਨੇ ਅੰਮ੍ਰਿਤਸਰ ਤੋਂ ਬਾਹਰ ਵੀ, ਸੰਗਤਾਂ ਨੂੰ ਵੱਧ ਤੋਂ ਵੱਧ ਗੁਰਦੁਆਰਿਆਂ 'ਚ ਹਾਜ਼ਰੀ ਭਰਨੀ ਚਾਹੀਦੀ, ਸੇਵਾ ਤੇ ਸਿਮਰਨ ਕਰਨਾ ਚਾਹੀਦਾ। ਵਾਹਿਗੁਰੂ।
ਸੇਵਾ ਤੇ ਨਿਮਰਤਾ ਜਿਹੜਾ ਇੱਕ ਸੁਨੇਹਾ ਹੈ, ਉਹ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਜੀ।
ਸੇਵਾ ਨੇ ਹੀ ਨਿਮਰਤਾ ਪੈਦਾ ਕਰਨੀ ਆ।
ਅੱਛਾ ਜੀ।
ਜੇ ਮੰਨ ਲਓ ਕਿ ਇੱਥੇ ਇਹ ਉਹ ਦਰਬਾਰ ਆ ਸੱਚੇ ਪਾਤਸ਼ਾਹ ਦਾ, ਭਾਵੇਂ ਕੋਈ ਰੁਤਬੇ ਕਰਕੇ ਕਿੱਡਾ ਵੀ ਵੱਡਾ ਹੋਵੇ, ਪਰ ਜਦੋਂ ਉਹ ਗੁਰੂ ਦੇ ਘਰ ਦੇ ਵਿੱਚ ਆਉਂਦਾ, ਅਸੀਂ ਬਰਾਬਰ ਹੁੰਨੇ, ਸੰਗਤ ਹੋ ਜਾਂਦੀ ਆ ਉਹ। ਫਿਰ ਜਦੋਂ ਕੋਈ ਸੇਵਾ ਵੱਡੇ ਤੋਂ ਵੱਡੇ ਵੀ ਮੈਂ ਵੇਖਿਆ ਕਈ ਸੰਸਾਰਕ ਤੌਰ ਤੇ ਰੁਤਬੇ ਵਾਲੇ ਵੀ ਕਰਦੇ ਆ, ਉਹਦਾ ਕਾਰਨ ਇਹੋ ਹੀ ਹੁੰਦਾ ਕਿ ਸੇਵਾ ਨੇ ਸਾਨੂੰ ਅੰਦਰੋਂ ਨਿਰਮਲ ਕਰਨਾ, ਸਵੱਛ ਕਰਨਾ। ਤੋ ਸਾਡੇ ਗੁਰੂ ਸਾਹਿਬ ਆਪ ਸੇਵਾ ਕਰਦੇ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਵਾਰੀ ਪਿੱਪਲੀ ਸਾਹਿਬ ਗਏ, ਬਹੁਤ ਕਾਬਲ ਤੋਂ ਸੰਗਤ ਆਈ ਤੇ ਪਾਤਸ਼ਾਹ ਨੇ ਆਪ ਜਾ ਕੇ ਸੰਗਤ ਦੀ ਮੁੱਠਾ ਚਾਪੀ ਕੀਤੀ। ਜਦੋਂ ਸੰਗਤ ਇੱਥੇ ਆਈ ਤੇ ਉਹ ਹੈਰਾਨ ਰਹਿ ਗਈ ਵੀ ਇਹ ਤੇ ਗੁਰੂ ਸਾਹਿਬ ਨੇ ਜਿਹੜੀ ਸੇਵਾ ਕਰਦੇ। ਜਿਸ ਕੌਮ ਦਾ ਗੁਰੂ ਆਪ ਸੇਵਾ ਕਰਦਾ ਹੋਵੇ, ਉਹ ਕੌਮ ਕਿਉਂ ਨਾ ਸੇਵਾ ਕਰੇ? ਸਾਨੂੰ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।